ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਅੱਜ ਆਪਾਂ ਇਹ ਕਰਾਂਗੇ ਕਿ ਆਪਣੇ suit ਨੂੰ ਓਵਰਲੌਕ ਜਿੰਨਾ ਵੀ ਹੋ ਸਕੇ ਘੱਟ ਤੋਂ ਘੱਟ ਕਰੀਏ, ਕਿ ਸਿਲਾਈ ਕਿਸ ਤਰ੍ਹਾਂ ਕਰੀਏ ਕਿ ਸਾਨੂੰ ਓਵਰਲੌਕ ਜਿਹੜਾ ਆ ਘੱਟ ਕਰਨਾ ਪਵੇ। ਆਓ ਆਪਾਂ ਦੇਖਦੇ ਹਾਂ ਅੱਗੇ। ਆਹ ਦੇਖੋ ਜੀ, ਮੈਂ ਬਣਾਉਣੀ ਹੈਗੀ ਹੈ ਚਿੜੀ, ਤੇ ਮੈਂ ਚਿੜੀ ਲਈ ਮੋੜ ਦੇ ਦਿੱਤਾ ਹੈ ਪਹਿਲਾਂ, ਤੇ ਫਿਰ ਆਪਾਂ ਇਸ ਤੋਂ ਬਾਅਦ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਮੋੜ ਦੇ ਦੇਣਾ ਆ, ਇਸ ਤਰ੍ਹਾਂ ਕਰਕੇ, ਠੀਕ ਹੈ, ਇਸ ਤਰ੍ਹਾਂ। ਆਹ ਦੇਖੋ, ਪਹਿਲਾਂ ਇਸ ਤਰ੍ਹਾਂ ਕਰਕੇ ਇੱਕ ਮੋੜ ਦੇਣਾ, ਫਿਰ ਦੂਸਰਾ ਦੇਣਾ, ਠੀਕ ਹੈ, ਇਸ ਤਰ੍ਹਾਂ ਕਰਕੇ। ਤੇ ਫਿਰ ਆਪਾਂ ਜਿਹੜੀ ਮਸ਼ੀਨ ਆ ਬੜੀ ਚਲਾ ਦੇਣੀ ਹੈ, ਬੜੀ ਸਫਾਈ ਦੇ ਨਾਲ ਇਹ ਹੋ ਜਾਂਦਾ ਹੈ, ਕੋਈ ਔਖਾ ਨਹੀਂ ਹੈਗਾ। ਤੇ ਇਹ ਨਹੀਂ ਹੈਗਾ ਵੀ ਆਪਾਂ ਦੋ ਦੋ ਸੀਣਾਂ ਲਾਉਣੀਆਂ, ਨਹੀਂ, ਆਪਾਂ ਇੱਕੋ ਸੀਣ ਦੇ ਵਿੱਚ ਹੀ ਇਹਨੂੰ ਹਨਾ ਜਿਹੜਾ ਆ ਇਸ ਤਰ੍ਹਾਂ ਕਰਕੇ ਸਿਲਾਈ ਜਿਹੜੀ ਆ ਆਪਾਂ ਲਾ ਲੈਣੀ ਆ। ਇਸੇ ਤਰ੍ਹਾਂ ਹੁਣ ਮੈਂ ਦੂਜੇ ਪਾਸੇ ਵੀ ਲਾ ਲਵਾਂਗੀ। ਤੇ ਇੱਕ ਤਾਂ ਦੇਖੋ ਸੀਣਾਂ ਇਹ ਛੋਟੀਆਂ ਹੁੰਦੀਆਂ ਆ ਬੈਲਟ ਦੀਆਂ, ਓਵਰਲੌਕ ਕਰਨ ਲੱਗੇ ਪਹਿਲਾਂ ਉੱਪਰੋਂ ਨੇਫੇ ਵੱਲੋਂ ਵੀ ਰਹਿ ਜਾਂਦੀ ਆ, ਫਿਰ ਬੈਲਟ 'ਚ ਜਿਹੜੀ ਹੁੰਦੀ ਥੋੜ੍ਹੀ ਜਿਹੀ ਉੱਥੋਂ ਵੀ ਰਹਿ ਜਾਂਦੀ ਆ। ਇਹਦੇ ਨਾਲੋਂ ਚੰਗਾ ਕਿ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਸਿਲਾਈ ਜਿਹੜੀ ਆ ਲਾ ਹੀ ਲਈਏ ਤੇ ਇਹਨੂੰ ਓਵਰਲੌਕ ਕਰਨਾ ਹੀ ਨਹੀਂ ਪਊਗਾ। ਆਹ ਦੇਖ ਲਓ, ਇਸ ਤਰ੍ਹਾਂ ਮੈਂ ਤੁਹਾਡੇ ਸਾਹਮਣੇ ਜਿਹੜੀਆਂ ਇਹ ਸੀਣਾਂ ਲਾ ਦਿੱਤੀਆਂ ਆ। ਦੇਖੋ ਹੁਣ ਇਹਨੂੰ ਓਵਰਲੌਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਤੇ ਬਾਕੀ ਵੀ ਸਲਵਾਰ ਜਿਹੜੀ ਆਪਾਂ ਉਹਨੂੰ ਕਿਸ ਤਰ੍ਹਾਂ ਕਾ ਮਤਲਬ ਜੋੜਨਾ ਆ, ਜੇ ਤਾਂ ਕਹਿੰਦੇ ਹੁੰਦੇ ਵੀ ਉਹਦੇ ਵਿੱਚ ਕੋਈ ਫੁੱਲ ਆ ਜਾਂ ਕੋਈ ਬੇਲਾਂ ਆ, ਚਲੋ ਫੇਰ ਤਾਂ ਆਪਾਂ ਉਹਨੂੰ ਨਹੀਂ ਕੁਛ ਕਰ ਸਕਦੇ ਹੈਗੇ। ਜੇ ਇਸ ਤਰ੍ਹਾਂ ਪਲੇਨ ਹੀ ਸਲਵਾਰ ਆ, ਆਪਾਂ ਉਹਨੂੰ ਇਸੇ ਤਰ੍ਹਾਂ ਜੋੜਨਾ ਹੈਗਾ ਆ ਕਿ ਜਿੰਨਾ ਵੀ ਹੋ ਸਕੇ ਉਹਦਾ ਓਵਰਲੌਕ ਦਾ ਕੰਮ ਜਿਹੜਾ ਆ ਘੱਟ ਜਾਵੇ। ਦੇਖੋ ਪਹਿਲਾਂ ਤਾਂ ਇੱਥੇ ਆ ਗਈਆਂ ਕੰਨੀਆਂ ਹਨਾ, ਤੇ ਕੰਨੀਆਂ ਤੇ ਆਪਾਂ ਇਸੇ ਤਰ੍ਹਾਂ ਸੀਣ ਲਾ ਦੇਵਾਂਗੇ, ਇਹਨੂੰ ਓਵਰਲੌਕ ਕਰਨ ਦੀ ਜਿਹੜੀ ਆ ਲੋੜ ਨਹੀਂ ਪੈਂਦੀ ਹੈਗੀ। ਕੰਨੀਆਂ ਕੱਟੋ ਹੀ ਨਾ, ਜੇ ਤਾਂ ਕੰਨੀਆਂ ਕੱਟਾਂਗੇ ਫਿਰ ਤਾਂ ਓਵਰਲੌਕ ਕਰਨ ਦੀ ਲੋੜ ਪਊਗੀ ਪਊਗੀ ਹਨਾ। ਕਈ ਵਾਰੀ ਕੰਨੀਆਂ ਬਹੁਤ ਵੱਡੀਆਂ ਹੁੰਦੀਆਂ ਆ ਤੇ ਫਿਰ ਓਵਰਲੌਕ ਕਰਨੀਆਂ ਹੀ ਪੈਂਦੀਆਂ ਆ। ਤੇ ਇਸੇ ਤਰ੍ਹਾਂ ਦੂਜੇ ਪਾਸੇ ਵੀ ਵੈਸੇ ਹੀ ਜੁੜਿਆ ਹੋਇਆ ਹੈ, ਮੈਂ ਇਹਨੂੰ ਇਸ ਮੈਂ ਇਹਨੂੰ ਵੀ ਇਸੇ ਤਰ੍ਹਾਂ ਹੀ ਨਾ ਸੀਣ ਜਿਹੜੀ ਆ ਲਾ ਦਊਂਗੀ। ਆਹ ਦੇਖੋ, ਹੁਣ ਇਸ ਤੋਂ ਬਾਅਦ ਆਪਾਂ ਪਤਾ ਕੀ ਕਰਨਾ ਆ ਵੀ ਆਹ ਦੇਖੋ, ਆਪਾਂ ਸਲਵਾਰ ਆਪਾਂ ਜਿਹੜਾ ਇੱਕ ਇੱਕ ਪੱਲੇ ਪਾਸਣ ਜੋੜ ਲਿਆ ਆ, ਬੈਲਟ ਵੀ ਜੋੜ ਲਈ ਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ। ਆਹ ਦੇਖੋ, ਆਪਾਂ ਸਲਵਾਰ ਨੂੰ ਇਸ ਤਰ੍ਹਾਂ ਕਰ ਲੈਣਾ ਆ। ਜਿਹੜਾ ਆਪਾਂ ਦੂਸਰਾ ਲੈ ਲਿਆ ਕੰਨੀਆਂ ਵਾਲਾ, ਜਿਹਨੂੰ ਕੰਨੀਆਂ ਹੈਗੀਆਂ ਆ, ਇਸੇ ਤਰ੍ਹਾਂ ਆਪਾਂ ਪੌਂਚੇ ਵੀ ਦੇਖ ਲੈਣੇ ਆ। ਜਿਹੜਾ ਕੰਨੀਆਂ ਵਾਲਾ ਪਾਸਾ ਉਹ ਆਪਾਂ ਕੰਨੀਆਂ ਵਾਲੇ ਪਾਸੇ ਦੇ ਨਾਲ ਹੀ ਜੋੜਾਂਗੇ ਹਨਾ। ਫਿਰ ਇੱਦਾਂ ਇਹ ਹੁੰਦਾ ਆ ਵੀ ਇੱਧਰੋਂ ਆਪਾਂ ਨੂੰ ਓਵਰਲੌਕ ਨਹੀਂ ਕਰਨਾ ਪੈਣਾ। ਕਈ ਵਾਰੀ ਕੀ ਹੁੰਦਾ ਆ, ਆਪਾਂ ਉਧਰਲੇ ਪਾਸੇ ਨਾਲ ਇਹ ਪਾਸਾ ਦੂਸਰਾ ਪਾਸਾ ਜੋੜ ਦਿੰਨੇ ਆ, ਫਿਰ ਤਾਂ ਓਵਰਲੌਕ ਕਰਨਾ ਹੀ ਪੈਣਾ ਆ। ਜੇ ਆਪਾਂ ਦੋਨੇ ਕੰਨੀਆਂ ਰਲਾ ਕੇ ਜੋੜਾਂਗੇ ਫਿਰ ਓਵਰਲੌਕ ਜਿਹੜਾ ਆ ਨਹੀਂ ਕਰਨਾ ਪੈਣਾ। ਹੁਣ ਮੈਂ ਇਸੇ ਤਰ੍ਹਾਂ ਹਨਾ ਜਿਹੜੀਆਂ ਇਹ ਦੋਨੇ ਸਿਲਾਈਆਂ ਜਿਹੜੀਆਂ ਆ ਲਾ ਲੈਂਦੀ ਆ।
ਤੇ ਤੁਸੀਂ ਨਾ ਮੇਰੀ ਚਲਦੀ ਚਲਦੀ video ਨੂੰ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ, ਹਨਾ। ਹੁਣ ਥੋੜਾ ਚਿਰ ਤੋਂ ਮੇਰਾ ਚੈਨਲ ਜਿਹੜਾ ਬਹੁਤ ਸਲੋ ਹੋਇਆ ਆ, ਤੇ ਤੁਸੀਂ ਮੇਰੇ ਭੈਣ ਭਰਾ ਤੁਸੀਂ ਆ ਮੇਰਾ ਸਾਥ ਦੇਣਾ ਆ, ਤੇ ਤੁਸੀਂ ਮੇਰੀ video ਨੂੰ ਜ਼ਰੂਰ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਵੀ ਜ਼ਰੂਰ ਕਰ ਦਿਓ। ਜੇ ਪਹਿਲਾਂ ਕੀਤਾ ਹੋਇਆ ਹੈ ਜੀ ਬੇਤ ਬਹੁਤ ਬਹੁਤ ਤੁਹਾਡਾ ਧੰਨਵਾਦ। ਜੇ ਪਹਿਲੀ ਵਾਰੀ ਹੁਣ ਕਰਨਾ ਆ ਤਾਂ ਤਾਂ ਵੀ ਤੁਹਾਡਾ ਬਹੁਤ ਧੰਨਵਾਦ ਜੀ। ਮੈਂ ਦੇਖ ਲਓ ਇੱਕ ਸਿਲਾਈ ਇਹ ਲਾ ਲਈ ਆ, ਇਸੇ ਤਰ੍ਹਾਂ ਮੈਂ ਦੂਸਰੀ ਸਿਲਾਈ ਵੀ ਜਿਹੜੀ ਆ ਲਾ ਲੈਣੀ ਆ। ਇਦਾਂ ਕੀ ਹੁੰਦਾ, ਆਪਣਾ ਓਵਰਲੌਕ ਦਾ ਕਿੰਨਾ ਹੀ ਕੰਮ ਘਟ ਜਾਂਦਾ ਆ। ਜੇ ਤੁਸੀਂ ਸਿਲਾਈ ਕਰਦੇ ਆ ਤਾਂ ਵੀ, ਜੇ ਤੁਸੀਂ ਕਿਸੇ ਕੋ ਕਰਾਉਣਾ ਆ ਤੇ ਤਾਂ ਵੀ ਬਹੁਤ ਜਾਣੀ ਕਿ ਇਹ ਕੰਮ ਘੱਟ ਹੋ ਜਾਂਦਾ ਆ। ਮੈਂ ਅਗਲੀ video ਦੇ ਵਿੱਚ ਨਾ ਤੁਹਾਨੂੰ ਮਤਲਬ ਇਸੇ ਸਿੰਪਲ ਮਸ਼ੀਨ ਦੇ ਨਾਲ ਹੀ, ਜੇ ਆਪਾਂ ਜਿੱਦਾਂ ਘਰ 'ਚ ਹੁੰਦਾ, ਆਪਾਂ ਕਈ ਵਾਰੀ ਆਪਣਾ ਹੀ suit ਇਕੱਲਾ ਸਿਲਾਈ ਦਾ ਕਰਦੇ ਆ, ਕਿਸੇ ਦਾ ਕੰਮ ਨਹੀਂ ਆਪਾਂ ਹੋਰ ਨਹੀਂ ਕਰਦੇ ਹੈਗੇ ਸਟਿਚਿੰਗ, ਤੇ ਮਤਲਬ ਫਿਰ ਆਪਾਂ ਆਪਣੇ suit ਨੂੰ ਕਿੱਦਾਂ ਓਵਰਲੌਕ ਕਰਨਾ ਆ ਸਿੰਪਲ ਮਸ਼ੀਨ ਦੇ ਨਾਲ, ਮੈਂ ਅਗਲੀ video ਵਿੱਚ ਉਹ ਵੀ ਹੈ ਨਾ ਤੁਹਾਨੂੰ ਜ਼ਰੂਰ ਦੱਸੂਗੀ। ਠੀਕ ਹੈ ਜੀ। ਤਾਂ ਹੁਣ ਇਹ ਦੇਖੋ, ਇਹ ਸਾਰੀਆਂ ਜਿਹੜੀਆਂ ਆਪਾਂ ਸੀਨਾਂ ਦੇਖੋ ਲਾ ਲਈਆਂ ਬੜੀ ਸਫਾਈ ਦੇ ਨਾਲ, ਤੁਹਾਡੇ ਸਾਹਮਣੇ ਹੀ ਆ, ਹਨਾ। ਤੇ ਇਸੇ ਤਰ੍ਹਾਂ ਜੀ ਆਪਣੀ ਜਿਹੜੀ ਹੈ ਦੇਖੋ ਹੁਣ ਸਲਵਾਰ ਦਾ ਕਿੰਨਾ ਕਿੰਨਾ ਕੰਮ ਘਟ ਗਿਆ, ਸਿਰਫ ਦੋ ਸਲਾਈਆਂ ਉੱਤੇ ਰਹਿ ਗਈਆਂ ਆ।